ਲਓ ਜੀ, ਗਰਮੀਆਂ ਦੀਆਂ ਛੁੱਟੀਆਂ ਹੋ ਗਈਆਂ ਨੇ ਸਕੂਲਾਂ ਦੇ ਵਿੱਚ, ਸੋ ਕੋਈ ਬੱਚੇ ਜਾਣਾ ਚਾਹੁੰਦਾ ਆਪਦੀ ਭੂਆ ਕੋਲੇ, ਕੋਈ ਮਾਸੀ ਕੋਲੇ ਤੇ ਕੋਈ ਨਾਨਕੇ। ਸੋ ਕੱਪੜੇ ਲੈਣ ਬਾਰੇ ਸੋਚ ਰਹੇ ਹੋ ਨਾ, ਸੋ ਅੱਜ ਆਪਾਂ ਸਪੈਸ਼ਲ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ, ਕਿਉਂਕਿ ਤੁਸੀਂ ਦੇਖ ਸਕਦੇ ਹੋ ਆਪਾਂ ਖੜੇ ਕਿੱਥੇ ਆ, ਬਾਲਾ ਜੀ ਗਾਰਮੈਂਟਸ ਰਾਮਪੁਰਾ ਦੇ ਵਿੱਚ। ਇੱਥੇ ਤੁਹਾਨੂੰ ਹਜ਼ਾਰ ਰੁਪਏ ਦੇ ਵਿੱਚ ਛੇ ਛੇ ਸੈੱਟ ਮਿਲ ਜਾਣਗੇ ਕੱਪੜੇ ਦੇ, ਤੁਸੀਂ ਦੇਖ ਸਕਦੇ ਹੋ, ਤੇ ਕੁਆਲਿਟੀ ਕਾਟਨ ਦੇ ਕੱਪੜੇ ਹੈਗੇ ਸਾਰੇ। ਸੋ ਮੈਂ ਸਹੀ ਕਿਹਾ ਨਾ ਭਾਜੀ, ਹਜ਼ਾਰ ਰੁਪਏ ਦੇ ਵਿੱਚ ਛੇ ਛੇ ਲੋਅਰਾਂ, ਛੇ ਛੇ ਟੀ-ਸ਼ਰਟਾਂ ਜੀ?
ਬਿਲਕੁਲ ਸਹੀ ਕਿਹਾ ਜੀ। ਹਜ਼ਾਰ ਰੁਪਏ ਲੈ ਕੇ ਆਓ, ਹਜ਼ਾਰ ਰੁਪਏ ਦੇ ਵਿੱਚ ਆ ਛੇ ਟੀ-ਸ਼ਰਟਾਂ ਲੈ ਜਾਓ ਤੇ ਛੇ ਲੋਅਰਾਂ ਲੈ ਜਾਓ।
ਹੂੰ
ਹਜ਼ਾਰ ਰੁਪਏ ਦੇ ਛੇ ਪੀਸ ਦੇਣੇ ਆ, ਤਿੰਨ ਤਿੰਨ ਕਰਕੇ ਲੈ ਜਾਓ, ਠੀਕ ਹੈ। ਉਸ ਤੋਂ ਬਾਅਦ ਬੱਚਿਆਂ ਦੇ ਸੂਟ ਆ ਗਏ ਆਪਣੇ ਕੋਲੇ ਹਜ਼ਾਰ ਰੁਪਏ ਦੇ ਛੇ ਸੂਟ ਵਧੀਆ, ਹਜ਼ਾਰ ਦੇ ਛੇ ਸੂਟ ਆ ਗਏ, ਹਜ਼ਾਰ ਦੇ ਚਾਰ ਸੂਟ ਆ ਗਏ, ਵੈਰਾਈਟੀ ਬਹੁਤ ਆ।
ਹੂੰ ਜੀ।
ਤੇ ਹਜ਼ਾਰ ਦੇ ਦੋ ਵੀ ਹੈਗੇ ਆ, ਚੈੱਕ ਕਰੋ। ਬਹੁਤ ਸੋਹਣੀ ਵੈਰਾਈਟੀ ਆ ਚੁੱਕੀ ਹੈ ਜੀ ਬੱਚਿਆਂ ਦੇ ਕੱਪੜਿਆਂ ਦੀ, ਲੇਡੀਜ਼ ਦੇ ਕੱਪੜਿਆਂ ਦੀ, ਭੈਣਾਂ ਦੇ ਕੱਪੜਿਆਂ ਦੀ।
ਅੱਛਾ,
ਤੇ ਵੀਡੀਓ ਨੂੰ ਕਰ ਲਓ ਦੱਬ ਕੇ ਸ਼ੇਅਰ ਵੀਰੇ, ਆ ਚੈੱਕ ਕਰੋ ਜੀ, ਕਿੰਨੇ ਸੋਹਣੇ ਸੋਹਣੇ ਸੂਟ ਆ ਜੀ, ਫੈਂਸੀ ਸੂਟ ਹੈ, ਸਿਰਫ ਪੰਜ ਸੌ ਰੁਪਏ ਸੂਟ ਹੈ ਜੀ ਇਹ।
ਬਿਲਕੁਲ,
ਆ ਲਓ, ਇਹ ਪੰਜ ਸੌ ਦਾ ਜੀ।
ਇਹ ਸਿਰਫ ਪੰਜ ਸੌ ਰੁਪਏ ਦੇ ਵਿੱਚ ਦੇ ਰਹੇ ਹੋ ਤੁਸੀਂ।
ਬਾਕੀ ਆਪਣੇ ਕੋਲੇ ਤੁਹਾਨੂੰ ਦੱਸੀ ਜਾਂਦੇ ਪੰਜ ਸੌ ਦੇ ਦੋ ਵੀ ਮਿਲ ਜਾਣਗੇ, ਚੈੱਕ ਕਰੋ ਜੀ।
ਹੂੰ
ਪੰਜ ਸੌ ਦੇ ਦੋ ਵੀ ਹੈ, ਪੰਜ ਸੌ ਦੇ ਤਿੰਨ ਵੀ ਹੈ ਤੇ ਪੰਜ ਸੌ ਦੇ ਇੱਕ ਵੀ ਹੈ।
ਬਿਲਕੁਲ, ਮਤਲਬ ਜੇ ਦੇਖੀਏ ਤਾਂ ਇਦਾਂ ਦੇ ਜਿਹੜੇ ਤੁਹਾਨੂੰ ਜਿਹੜਾ ਇਹ ਕੱਪੜਾ ਨਾ ਬਹੁਤ ਜ਼ਿਆਦਾ ਸੌਫਟ ਹੈਗਾ, ਸੋ ਤੁਹਾਨੂੰ ਬਾਹਰੋਂ ਇਹ ਬਾਰਾਂ ਬਾਰਾਂ ਸੌ ਦੇ ਮਿਲਣਗੇ। ਸੋ ਇੱਥੇ ਬਾਈ ਹੋ ਰਹੇ ਨੇ, ਤੁਹਾਨੂੰ ਜਿਹੜਾ ਮਰਜ਼ੀ ਕੱਪੜਾ ਲੈ ਲਓ, ਹੋਲਸੇਲ ਤੇ ਹੀ ਮਿਲਣਾ, ਇਸ ਕਰਕੇ ਪੰਜ ਪੰਜ ਸੌ ਰੁਪਏ ਦੇ ਵਿੱਚ।
ਆ ਨਾਈਟ ਸੂਟ ਆ ਗਏ ਭੈਣਾਂ ਵਾਸਤੇ ਪੰਦਰਾਂ ਸੌ ਦੇ ਤਿੰਨ ਜੀ, ਤਿੰਨ ਨਾਈਟ ਸੂਟ ਆ ਗਏ ਭੈਣਾਂ ਵਾਸਤੇ, ਪੂਰਾ ਫੁੱਲ ਸਟਾਕ ਹੋਊਗਾ ਬਾਈ।
ਹਾਂ, ਪੰਦਰਾਂ ਸੌ ਦੇ ਤਿੰਨ। ਹੂੰ
ਕੈਮਰਾ ਮਾਰਦੇ ਸਟਾਕ ਦੇ, ਕਿੰਨਾ ਸਟਾਕ ਪਿਆ ਆਪਣੇ ਕੋਲੇ ਚੈੱਕ ਕਰ ਲਓ, ਫੁੱਲ ਸਟਾਕ ਪਿਆ।
ਬਿਲਕੁਲ, ਮਤਲਬ ਤੁਸੀਂ ਲੈਂਥ ਵੀ ਚੈੱਕ ਕਰ ਸਕਦੇ ਹੋਗੇ, ਮਤਲਬ ਪੂਰੀ ਲੈਂਥ ਹੈਗੀ, ਇਹ ਚ ਐਕਸਲ, ਡਬਲ ਐਕਸਲ ਵਗੈਰਾ ਸਾਰੇ ਸਾਈਜ਼ ਮਿਲ ਜਾਣਗੇ।
ਸਾਰੇ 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 ਸਾਈਜ਼ ਮਿਲ ਜਾਣਗੇ। ਇੱਕ ਆ ਟੌਪ ਆ ਗਿਆ ਵੀਰੇ, ਆ ਲਓ ਚੱਕੋ, ਆ ਦੇਖੋ ਆ ਟੌਪ ਆ ਗਏ ਭੈਣੇ, ਬਹੁਤ ਵਧੀਆ ਟੌਪ ਨੇ, ਹਜ਼ਾਰ ਦੇ ਚਾਰ।
ਹਾਂ ਜੀ, ਇਹ ਵਾਲੇ ਟੌਪ ਜੀ ਹਜ਼ਾਰ ਰੁਪਏ ਦੇ ਚਾਰ।
ਕੱਪੜਾ ਦੇਖੋ ਕਿੰਨਾ ਸੋਹਣਾ ਜੀ, ਸੌਫਟ ਕੱਪੜਾ ਹੋਊਗਾ ਜੀ ਪੂਰਾ।
ਹੂੰ
ਦੱਬ ਕੇ ਸ਼ੇਅਰ ਕਰ ਦਿਓ ਵੀਡੀਓ ਨੂੰ। ਸ਼ਹਿਰ ਆਪਣਾ ਰਾਮਪੁਰਾ ਜੀ, ਜ਼ਿਲ੍ਹਾ ਆਪਣਾ ਬਠਿੰਡਾ ਜੀ, ਬਾਲਾ ਜੀ ਗਾਰਮੈਂਟ ਆ, ਬੱਸ ਸਟੈਂਡ ਰੋਡ, ਡੱਗੀ ਸਕੂਲ ਦੇ ਸਾਹਮਣੇ।
ਬਿਲਕੁਲ, ਬਾਕੀ ਦਾ ਤੁਹਾਨੂੰ ਮੈਂ ਫਿਰ ਤੋਂ ਕਹੂੰਗੀ, ਇੱਥੇ ਕੱਲੇ ਇਹੀ ਕੱਪੜੇ ਨਹੀਂ ਮਿਲਣੇ, ਇੱਥੇ ਤੁਹਾਨੂੰ ਜੈਂਟਸ, ਲੇਡੀਜ਼, ਬੱਚਿਆਂ ਦੇ ਸਾਰਾ ਪਰਿਵਾਰ ਆ ਜਾਓ ਤੇ ਹੋਲਸੇਲ ਰੇਟ ਤੇ ਕੱਪੜੇ ਲਏ, ਯਾਨੀ ਕਿ ਮਿੱਟੀ ਦੇ ਭਾਅ ਦੇ ਵਿੱਚ ਹੀ ਮਿਲ ਜਾਣੇ ਤੁਹਾਨੂੰ।
ਆ ਚੈੱਕ ਕਰੋ ਸਵੀਟ ਟੱਚ ਦੇ, ਆ ਦੇਖੋ ਜੀ ਬੱਚਿਆਂ ਵਾਸਤੇ ਕਿੰਨੇ ਸੋਹਣੇ ਸੋਹਣੇ ਕੋਟ ਸੈੱਟ ਆ ਚੁੱਕੇ ਨੇ।
ਹੂੰ ਜੀ।
ਛੋਟੀਆਂ ਗੁੜੀਆਂ ਵਾਸਤੇ ਆ ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਵੈਰਾਈਟੀਆਂ ਆ ਚੁੱਕੀਆਂ ਨੇ। ਇਹ ਸਿਰਫ ਦੋ ਹਜ਼ਾਰ ਦੇ ਤਿੰਨ ਸੈੱਟ ਨੇ ਜੀ। ਲਓ ਵੈਰਾਈਟੀ ਬਹੁਤ ਸੋਹਣੀ ਹੈ, ਸਾਰੇ ਸ਼ੋਰੂਮ ਵਾਲੇ ਆਰਟੀਕਲ ਮਿਲਣਗੇ ਆਪਣੇ ਕੋਲੇ, ਕੋਈ ਨਾਰਮਲ ਜੀ ਕੁਆਲਿਟੀ ਨਹੀਂ ਮਿਲਦੀ, ਜਿਹੋ ਜਿਹੀ ਮਰਜ਼ੀ ਕੁਆਲਿਟੀ ਰੇਟ ਮਿਲਣਗੇ ਜਮਾ ਨਾਰਮਲ ਤੇ ਕੁਆਲਿਟੀ ਮਿਲੂਗੀ ਇੱਕ ਨੰਬਰ।
ਹੂੰ ਜੇ ਗੱਲ ਕਰੀਏ ਨਾ ਤਾਂ ਦੋ ਦੋ ਹਜ਼ਾਰ, ਪੱਚੀ ਪੱਚੀ ਸੌ ਰੁਪਏ ਦੇ ਆਪਣੇ ਕੱਪੜੇ ਇਕੱਲੇ ਬੱਚਿਆਂ ਦੇ ਆ ਜਾਂਦੇ ਨੇ, ਤੇ ਤੁਸੀਂ ਇੱਥੇ ਵਿਜ਼ਿਟ ਕਰੋਗੇ ਤਾਂ ਤੁਸੀਂ ਪੂਰੇ ਪਰਿਵਾਰ ਦੇ ਹੀ ਲੈ ਜਾਓਗੇ। ਸੋ ਇੱਥੇ ਦੇਖ ਸਕਦੇ ਹੋ ਹਰ ਵਕਤ ਇੰਨੀ ਭੀੜ ਰਹਿੰਦੀ ਆ ਨਾ, ਜੇ ਅਗਲੇ ਨੂੰ ਲੱਗਦਾ ਨਾ ਇੱਥੇ ਸਸਤੇ ਕੱਪੜੇ ਮਿਲਦੇ ਤਾਂ ਹੀ ਇੱਥੇ ਆਉਂਦੇ ਆ।
ਆਹ ਦੇਖੋ ਜੀ ਜੀਨ ਦੀਆਂ ਨਿੱਕਰਾਂ ਆ ਗਈਆਂ ਹਜ਼ਾਰ ਰੁਪਏ ਦੀਆਂ ਛੇ।
ਹੂੰ
ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਉਹਨੂੰ ਹਜ਼ਾਰ ਦੀਆਂ ਛੇ ਨਿੱਕਰਾਂ ਮਿਲਣੀਆਂ ਜੀਨ ਦੀਆਂ ਬੱਚਿਆਂ ਦੀਆਂ, ਛੇ ਨਿੱਕਰਾਂ ਮਿਲਣੀਆਂ।
ਹਜ਼ਾਰ ਰੁਪਏ ਦੀਆਂ ਛੇ।
ਦੇਖੋ ਸਟਾਕ ਦੇਖੋ ਕਿੰਨਾ ਸੋਹਣਾ ਪਿਆ। ਟੀ-ਸ਼ਰਟਾਂ ਤੇ ਕੈਮਰਾ ਮਾਰ ਦਿਓ ਬਾਈ ਜੀ, ਇਹ ਵੀ ਹਜ਼ਾਰ ਦੀਆਂ ਛੇ ਮਿਲਣੀਆਂ ਨੇ।
ਹੂੰ
ਤੇ ਬੱਚਿਆਂ ਦੀਆਂ ਲੋਅਰਾਂ ਆ ਗਈਆਂ ਕਾਰਗੋ ਜੀ, ਹਜ਼ਾਰ ਦੀਆਂ ਤਿੰਨ ਮਿਲਣੀਆਂ ਨੇ।
ਬਿਲਕੁਲ,
ਉੱਪਰ ਟੌਪ ਲੱਗੇ ਹੋਏ ਨੇ, ਇਹ ਉੱਪਰਲੀ ਫਲੋਰ ਹੈ ਜੀ, ਇਹਦੇ ਉੱਪਰ ਸਾਰਾ ਲੇਡੀਜ਼ ਤੇ ਬੱਚਿਆਂ ਦਾ ਸਟਾਕ ਪਿਆ ਜੀ। ਬਾਕੀ
ਮਤਲਬ ਹੂੰ ਮਤਲਬ ਗੱਲ ਕਰੀਏ ਤਾਂ ਤੁਸੀਂ ਉਧਰ ਦੇਖ ਸਕਦੇ ਹੋ ਪੂਰਾ ਭੰਡਾਰ ਲੱਗਿਆ ਪਿਆ, ਜਿੱਦਾਂ ਦੇ ਮਰਜ਼ੀ ਤੁਸੀਂ ਕੱਪੜੇ ਜਾ ਕੇ ਲੈ ਜਿਓ। ਸੋ ਇਹ ਨਹੀਂ ਹੈਗਾ ਡਬਲ ਪੋਰਸ਼ਨ ਬਣਿਆ ਹੋਇਆ ਭਾਜੀ ਆਪਣੇ, ਹਨਾ?
ਹਾਂਜੀ ਹਾਂਜੀ ਡਬਲ ਪੋਰਸ਼ਨ ਬਣਿਆ ਜੀ।
ਬਿਲਕੁਲ, ਸੋ ਜਿੰਨਾ ਮਰਜ਼ੀ ਤੁਸੀਂ ਸਟਾਕ ਲੈ ਕੇ ਜਾ ਸਕਦੇ ਹੋ, ਸੋ ਜਲਦੀ ਤੋਂ ਜਲਦੀ ਆ ਜਾਓ। ਹੋਰ ਤੁਹਾਨੂੰ ਕੀ ਭਾਲਦੇ ਹੋ ਤੁਸੀਂ? ਲੁਧਿਆਣੇ ਵਗੈਰਾ ਚ ਜਾਣ ਦੀ ਕੋਈ ਲੋੜ ਨਹੀਂ, ਐਵੇਂ ਜਾਓਗੇ ਧੱਕੇ ਖਾਂਦੇ। ਤੁਹਾਡੇ ਖੁਦ ਦੇ ਰਾਮਪੁਰਾ ਸ਼ਹਿਰ ਦੇ ਵਿੱਚ ਇੰਨਾ ਵਧੀਆ ਬਾਲਾ ਜੀ ਗਾਰਮੈਂਟਸ ਵਾਲੇ ਜਿਹੜੇ ਸੋਸ਼ਲ ਮੀਡੀਆ ਤੇ ਪੂਰੇ ਛਾਏ ਹੋਏ ਨੇ ਨਾ ਭਾਜੀ, ਪੂਰੀ ਧੁੰਮਾਂ ਮਚਾ ਰੱਖੀਆਂ ਨੇ ਬਈ, ਬਿਨਾਂ ਗੱਲਾਂ ਤੋਂ ਧੁੰਮਾਂ ਵੀ ਨਹੀਂ ਪੈਂਦੀਆਂ ਹੁੰਦੀਆਂ।
ਹਾਂਜੀ ਹਾਂਜੀ
ਸੋ ਮੈਂ ਤਾਂ ਇਹੀ ਕਹੂੰਗੀ ਕੱਪੜੇ ਲੈਣੇ ਨੇ ਇੱਕ ਵਾਰੀ ਸਾਡੇ ਕਹੇ ਤਾਂ ਜ਼ਰੂਰ ਇੱਥੇ ਵਿਜ਼ਿਟ ਕਰਿਓ। ਬਾਕੀ ਤਾਂ ਬਾਈ ਜੀ ਦਾ ਸਕਰੀਨ ਤੇ ਨੰਬਰ ਚੱਲ ਰਿਹਾ, ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਦਿੱਤੇ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਧੰਨਵਾਦ।
ਧੰਨਵਾਦ ਜੀ।